ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਇੱਕ ਐਸੀ ਵੀਡੀਓ ਲੈ ਕੇ ਆਏ ਹਾਂ ਜਿਹੜੀ ਕਿ ਬਹੁਤ ਹੀ ਫਾਇਦੇਮੰਦ ਹੈ, ਤੁਹਾਡੇ ਲਈ ਲਾਭਕਾਰੀ ਆ। ਵੀਡੀਓ ਨੂੰ ਐਂਡ ਤੱਕ ਸੁਣਨਾ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਆ ਤੁਸੀਂ ਦੇਖ ਸਕਦੇ ਹੋ ਜੀ, ਕਈਆਂ ਨੇ ਤਾਂ ਪਹਿਚਾਣ ਲਿਆ ਹੋਣਾ ਕਿ ਕੀ ਚੀਜ਼ ਹੈ ਇਹ, ਕਿਹੜਾ ਜਿਹੜਾ ਕਿ ਫਸਲ ਆ, ਇਹ ਫਸਲ ਕਹਿ ਸਕਦੇ ਆ ਇਹਨੂੰ, ਆਪਣੇ ਘਰ ਦੇ ਵਿੱਚ ਰੋਜ਼ਾਨਾ ਸਬਜ਼ੀਆਂ ਵਿੱਚ ਯੂਜ਼ ਕੀਤੀ ਜਾਂਦੀ ਆ। ਇਹ ਹੈਗੀ ਆ ਜੀ ਲਸਣ। ਅੱਜ ਆਪਾਂ ਲਸਣ ਬਾਰੇ ਬਹੁਤ ਕੀਮਤੀ ਗੱਲਾਂ ਤੁਹਾਨੂੰ ਦੱਸਾਂਗੇ ਜਿਹੜੀਆਂ ਕਿ ਤੁਹਾਨੂੰ ਨਹੀਂ ਪਤਾ ਹੋਣੀਆਂ, ਨਾ ਤੁਸੀਂ ਕਦੇ ਸੁਣੀਆਂ ਹੋਣੀਆਂ। ਅੱਜ ਸ਼ਾਇਦ ਸੁਣ ਕੇ ਤੁਸੀਂ ਖੁਦ ਕਮੈਂਟ ਕਰਨੋਂ ਜਿਹੜਾ ਨਹੀਂ ਹਟੋਗੇ, ਕਮੈਂਟ ਕਰਕੇ ਜ਼ਰੂਰ ਆਪਣੇ ਮਨ ਦੀ ਗੱਲ ਸਾਂਝੀ ਕਰੋਗੇ, ਕਿਉਂਕਿ ਲਸਣ ਜਿੱਥੇ ਬਹੁਤ ਜ਼ਿਆਦਾ ਫਾਇਦੇਮੰਦ ਆ, ਉੱਥੇ ਹੀ ਲਸਣ ਦੀਆਂ ਬਹੁਤ ਸਾਰੀਆਂ ਨਿਊਜ਼ ਜਿਹੜੀਆਂ ਕਿ ਤੁਸੀਂ ਨਹੀਂ ਸੁਣੀਆਂ ਹੋਣੀਆਂ, ਅੱਜ ਉਹ ਤੁਹਾਨੂੰ ਆਪਾਂ ਦੱਸਾਂਗੇ ਤੇ ਤੁਸੀਂ ਗੂਗਲ ਦੇ ਉੱਤੇ ਇਹਦੇ ਬਾਰੇ ਜਿਹੜਾ ਹੈਗਾ ਸਰਚ ਵੀ ਕਰ ਸਕਦੇ ਹੋ। ਹਾਂਜੀ, ਲਸਣ ਦੀ ਆਪਾਂ ਗੱਲ ਕਰੀਏ ਤਾਂ ਇਹ 24 ਦੇ ਵਿੱਚ ਹੀ ਜਿਹੜੀਆਂ ਕਿ ਬਹੁਤ ਸਾਰੀਆਂ ਐਦਾਂ ਦੀਆਂ ਸੱਚੀਆਂ ਖਬਰਾਂ ਆਈਆਂ ਨੇ ਸਾਹਮਣੇ, ਜਿਹੜੀ ਕਿ ਚਾਈਨਾ ਦੀ ਲਸਣ ਆ ਉਹ ਬਹੁਤ ਜ਼ਿਆਦਾ ਖਤਰਨਾਕ ਆ, ਉਸ ਦੇ ਨਾਲ ਬਹੁਤ ਜ਼ਿਆਦਾ ਜਿਹੜੀਆਂ ਬਿਮਾਰੀਆਂ ਪੇਟ ਦੀਆਂ ਲੱਗ ਰਹੀਆਂ ਨੇ, ਕਿਉਂਕਿ ਉਹਦੇ ਵਿੱਚ ਜਿਹੜੀਆਂ ਕਿ ਮਤਲਬ ਤੁਸੀਂ ਉਹਦੀ ਜਿਹੜੀ ਪਹਿਚਾਣ ਕਰਨੀ ਵੀ ਬਹੁਤ ਜ਼ਿਆਦਾ ਮੁਸ਼ਕਿਲ ਆ, ਕਿਉਂਕਿ ਇਹਦਾ ਜਿਹੜੀ ਤਸਕਰੀ ਹੁੰਦੀ ਆ ਇੱਕ ਤਰ੍ਹਾਂ ਦੀ, ਜਿਹੜੀ ਕਿ ਚਾਈਨਾ ਤੋਂ ਤਸਕਰੀ ਨੇਪਾਲ ਰਾਹੀਂ ਹੁੰਦੀ ਆ, ਨੇਪਾਲ ਬਾਰਡਰ ਰਾਹੀਂ, ਤੇ ਫਿਰ ਆਪਣੇ ਭਾਰਤ ਵਿੱਚ ਉਹ ਲਸਣ ਨੂੰ ਭੇਜਿਆ ਜਾਂਦਾ ਆ। ਪਿਛਲੇ ਸਾਲ 1600 ਟਨ ਜਿਹੜੀ ਲਸਣ ਆ ਉਹ ਚੀਨ ਦੀ ਫੜੀ ਗਈ ਤੇ ਨਾਲ ਦੀ ਨਾਲ ਨਸ਼ਟ ਵੀ ਕੀਤੀ ਗਈ। ਜਦੋਂ ਜੋਗੀ ਸਰਕਾਰ ਨੂੰ ਪਤਾ ਲੱਗਿਆ ਇਸ ਬਾਰੇ ਤਾਂ ਉਸ ਨੇ ਵੀ ਆਰਡਰ ਕੱਢ ਦਿੱਤੇ ਕਿ ਜਾ ਕੇ ਮੰਡੀਆਂ ਦੇ ਵਿੱਚ ਛਾਪੇਮਾਰੀ ਕਰੋ ਤੇ ਪਤਾ ਕਰੋ ਆਪਣੇ ਇੱਥੇ ਲਸਣ ਤਾਂ ਨਹੀਂ ਆ ਗਈ। ਦੇਖੋ ਜੋਗੀ ਸਰਕਾਰ ਕਿੰਨੀ ਜ਼ਿਆਦਾ, ਇਸੇ ਕਰਕੇ ਜੋਗੀ ਸਰਕਾਰ ਦੇ ਜਿਹੜੇ ਯੂਪੀ ਦੇ ਵਿੱਚ ਚਰਚੇ ਨੇ। ਤੇ ਜਿਵੇਂ ਹੀ ਉੱਥੇ ਦੀ ਪੁਲਿਸ ਨੇ ਛਾਪਾਮਾਰੀ ਮਾਰੀ ਤਾਂ ਮੰਡੀ ਦੇ ਵਿੱਚ ਹਾਹਾਕਾਰ ਮੱਚ ਗਈ, ਇਹ ਦੇਖਣ ਲਈ ਕਿ ਮੰਡੀ ਦੇ ਵਿੱਚ ਪੁਲਿਸ ਕਿੱਦਾਂ ਔਰ ਇੰਨੀ ਜ਼ਿਆਦਾ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਜਿੱਦਾਂ ਕਹਿ ਲਓ ਇਕੱਠ ਦੇ ਵਿੱਚ ਪੁਲਿਸ ਉੱਥੇ ਪਹੁੰਚੀ। ਪੁਲਿਸ ਨੇ ਜਿਹੜਾ ਹੈਗਾ ਉੱਥੇ ਪਹੁੰਚ ਕੇ ਛਾਪੇਮਾਰੀ ਕੀਤੀ ਤੇ ਦੇਖਿਆ ਵੀ ਜਿਹੜੀ ਵੀ ਉੱਥੇ ਦੀ ਜਿਹੜੀ ਲਸਣ ਸੀ, ਪਰ ਉੱਥੇ ਜ਼ਿਆਦਾਤਰ ਇੰਦੌਰ ਦੀ ਜਿਹੜੀ ਪੈਦਾਵਾਰ ਲਸਣ ਹੀ ਮਿਲੀ ਉਹਨਾਂ ਨੂੰ। ਤੇ ਇਹਦੀ ਜਿਹੜੀ ਪਹਿਚਾਣ ਕਰਨਾ ਵੀ ਬੜੀ ਮੁਸ਼ਕਲ ਆ, ਕਿਉਂਕਿ ਇਹ ਜਿਹੜੀ ਲਸਣ ਆਪਾਂ ਨਾ ਸੋਹਣੇ ਸੋਹਣੇ ਚੱਕ ਕੇ ਲੈ ਕੇ ਆਉਂਦੇ ਆ ਗੰਢੀਆਂ ਲਸਣ ਦੀਆਂ, ਤੇ ਜਿਹੜੀ ਇਹ ਲਸਣ ਆ ਇਹ ਮਤਲਬ ਬੜੀ ਮੋਟੀ ਮੋਟੀ ਹੁੰਦੀ ਆ ਦੇਖਣ ਦੇ ਵਿੱਚ, ਇਹਦੀ ਖੁਸ਼ਬੂ ਬਹੁਤ ਜ਼ਿਆਦਾ ਹੁੰਦੀ ਆ ਆਪਣੀ ਲਸਣ ਦੇ ਮੁਤਾਬਿਕ, ਤੇ ਦੂਸਰੀ ਇਹਦੇ ਵਿੱਚ ਚਮਕ ਬਹੁਤ ਜ਼ਿਆਦਾ ਹੁੰਦੀ ਆ ਇਸ ਲਸਣ ਦੇ ਵਿੱਚ। ਤੇ ਜਿਹੜੀ ਇਹ ਲਸਣ ਆ ਨਾ, ਤੁਸੀਂ ਦੇਖ ਰਹੇ ਹੋ ਵੀ ਇਹ ਅਸੀਂ ਵੀ ਮੋਟੀ ਮੋਟੀ ਗੱਠੀ ਹੈ ਜਿਹੜੀ ਬੀਜੀ ਆ, ਇਸੇ ਕਰਕੇ ਬੀਜੀ ਆ। ਮੈਂ ਵੀਡੀਓ ਬਣਾਉਣੀ ਸੀਗੀ ਵੀ ਤੁਹਾਡੇ ਨਾਲ ਇਹ ਗੱਲ ਜ਼ਰੂਰ ਸਾਂਝੀ ਕਰੀਏ, ਕਿਉਂਕਿ ਜਿਹੜੀ ਸਾਡੇ ਇੱਧਰ ਲਸਣ ਆ ਨਾ, ਉਹਦਾ ਇੱਕ ਤਾਂ ਸਾਈਜ਼ ਬੜਾ ਛੋਟਾ ਹੁੰਦਾ, ਛੋਟੀਆਂ ਛੋਟੀਆਂ ਕਲੀਆਂ ਹੁੰਦੀਆਂ ਨੇ ਉਹਦੀਆਂ, ਤੇ ਛਿੱਲਣ ਵਿੱਚ ਵੀ ਉਹਨੂੰ ਆਪਾਂ ਬਹੁਤ ਬਹੁਤ ਸਮਾਂ ਆਪਣੀਆਂ ਪੁਰਾਣੇ ਬਜ਼ੁਰਗਾਂ ਨੂੰ ਆਪਾਂ ਫੜਾ ਦਿੰਦੇ ਆ ਵੀ ਇਹਨੂੰ ਬੈਠੇ ਛਿੱਲੀ ਜਾਓ ਤੁਸੀਂ, ਤੇ ਉਹ ਕਿਉਂਕਿ ਵਿਹਲੇ ਹੁੰਦੇ ਨੇ ਘਰ ਦੇ ਵਿੱਚ। ਪਰ ਜਿਹੜੀ ਚਾਈਨੀਜ਼ ਲਸਣ ਆ ਉਹਨੂੰ ਆਪਾਂ ਸਬਜ਼ੀ ਦਾ ਜਿਵੇਂ ਹੀ ਤੜਕਾ ਤਿਆਰ ਕਰਦੇ ਆ, ਨਾਲ ਦੀ ਨਾਲ ਦੋ ਦੋ ਤਿੰਨ ਤਿੰਨ ਗੰਢੀਆਂ ਆਪਾਂ ਛਿੱਲ ਲੈਂਦੇ ਆ, ਇੰਨੀ ਸਪੀਡ ਨਾਲ ਉਹ ਜਿਹੜੀ ਛਿੱਲੀ ਜਾਂਦੀ ਆ। ਤੇ ਬਾਕੀ ਉਹਦੇ ਨੁਕਸਾਨ ਬਹੁਤ ਜ਼ਿਆਦਾ ਨੇ। ਮੈਂ ਫਿਰ ਤੋਂ ਤੁਹਾਨੂੰ ਇੱਕ ਵਾਰੀ ਰਿਕੁਐਸਟ ਆ ਵੀ ਜੇ ਤੁਸੀਂ ਆਪਣੀ ਰਸੋਈ ਦੇ ਵਿੱਚ ਐਸੀ ਲਸਣ ਰੱਖੀ ਆ ਤਾਂ ਉਹਨੂੰ ਕੱਢ ਦਿਓ, ਉਹ ਆਪਣੀ ਸਿਹਤ ਦੇ ਲਈ ਬਹੁਤ ਆਪਣੀ ਕਿਡਨੀ ਤੇ ਪ੍ਰਭਾਵ ਪਾਉਂਦੀ ਆ, ਅਲਸਰ ਵਰਗੀਆਂ ਬਿਮਾਰੀਆਂ ਉਹਦੇ ਨਾਲ ਹੁੰਦੀਆਂ ਨੇ। ਤੇ ਲਸਣ ਖਾਓ, ਆਪਣੇ ਇੰਡੀਅਨ ਲਸਣ ਖਾਓ ਤੁਸੀਂ, ਸ਼ੁੱਧ ਜਿਹੜੀ ਆਪਣੇ ਇੰਡੀਆ, ਮਤਲਬ ਕਿ ਜਿੱਦਾਂ ਕਹਿ ਲਓ ਛੋਟੀਆਂ ਛੋਟੀਆਂ ਕਲੀਆਂ ਵਾਲੀ ਲਸਣ ਖਾਓ ਤੁਸੀਂ। ਬਾਕੀ ਲਸਣ ਦੇ ਬਹੁਤ ਜ਼ਿਆਦਾ ਫਾਇਦੇ ਨੇ, ਕਿਉਂਕਿ ਸਰਦਾ ਨਹੀਂ ਲਸਣ ਖਾਏ ਬਿਨਾਂ।
ਲਸਣ ਜਿਹੜੇ ਜੋੜਾਂ ਦੇ ਦਰਦਾਂ ਲਈ ਬਹੁਤ ਫਾਇਦੇਮੰਦ ਆ, ਹੋਰ ਵੀ ਕਈ ਬਿਮਾਰੀਆਂ ਨੂੰ ਜਿਹੜੀ ਰੋਕਥਾਮ ਕਰਦੀ ਆ। ਤੇ ਬਾਕੀ ਸਾਡੇ ਪੰਜਾਬੀਆਂ ਨੂੰ ਤਾਂ ਪਤਾ ਹੀ ਆ ਕਿ ਪੰਜਾਬੀ ਸਾਗ ਆ ਜਿਹੜਾ ਲਸਣ ਤੋਂ ਬਿਨਾਂ ਨਹੀਂ ਬਣਦਾ। ਲਸਣ ਜ਼ਰੂਰ ਯੂਜ਼ ਕਰੋ, ਪਰ ਉਹ ਵਾਲੀ ਯੂਜ਼ ਕਰੋ ਜਿਹੜੀ ਕਿ ਸਾਡੀ ਇੰਡੀਅਨ ਆ, ਮਤਲਬ ਛੋਟੀਆਂ ਛੋਟੀਆਂ ਕਲੀਆਂ ਵਾਲੀ, ਨਾ ਕਿ ਚਾਈਨੀਜ਼ ਲਸਣ। ਚਾਈਨੀਜ਼ ਲਸਣ ਕਦੇ ਵੀ ਨਾ ਯੂਜ਼ ਕਰੋ। ਜੇ ਤੁਹਾਡੇ ਘਰ ਦੇ ਵਿੱਚ, ਪਹਿਚਾਣ ਕਰਨੀ ਤਾਂ ਮੁਸ਼ਕਿਲ ਆ, ਪਰ ਮੈਂ ਫਿਰ ਵੀ ਤੁਹਾਨੂੰ ਦੱਸ ਦਿੱਤਾ ਕਿ ਇਹਦੀਆਂ ਮੋਟੀਆਂ-ਮੋਟੀਆਂ ਕਲੀਆਂ ਹੁੰਦੀਆਂ ਨੇ ਤੇ ਬਹੁਤ ਜਲਦੀ ਛਿੱਲੀ ਜਾਂਦੀ ਆ। ਇੱਕ ਜੁੱਟ ਜਿਹੀ ਕਰਕੇ ਮੋਟੀਆਂ-ਮੋਟੀਆਂ ਗੱਠੀਆਂ ਜਿਹੜੀਆਂ ਬਾਜ਼ਾਰ ਵਿੱਚ ਵਿਕ ਰਹੀਆਂ ਨੇ। ਬਾਕੀ ਕਈ ਥਾਵਾਂ ਤੇ, ਕਈ ਥਾਵਾਂ ਤੇ ਨਹੀਂ, ਪਿਛਲੇ 10 ਸਾਲਾਂ ਤੋਂ ਹੀ ਇਹ ਬੈਨ ਆ ਲਸਣ, ਜਿਹੜੀ ਚਾਈਨੀਜ਼ ਲਸਣ ਆ। ਪਰ ਫਿਰ ਵੀ ਤੁਹਾਨੂੰ ਪਤਾ, ਜਿਵੇਂ ਚਾਈਨੀਜ਼ ਡੋਰ ਨਹੀਂ ਹੁਣ ਤੱਕ ਬੰਦ ਹੋਈ, ਇਸੇ ਤਰੀਕੇ ਨਾਲ ਲਸਣ ਵੀ ਜਿਹੜੀ ਹੈਗੀ ਆ ਬੰਦ ਨਹੀਂ ਹੋਈ ਹੈਗੀ, ਬਾਜ਼ਾਰਾਂ ਵਿੱਚ, ਮੰਡੀਆਂ ਵਿੱਚ ਵਿਕ ਰਹੀ ਆ। ਤੇ ਹੁਣ ਤੁਸੀਂ ਸੋਚਣਾ ਆ ਵੀ ਲਸਣ ਤੁਸੀਂ ਕਿੱਦਾਂ ਦੀ ਖਰੀਦਣੀ ਆ। ਆਪਣਾ ਤੁਹਾਨੂੰ ਫਰਜ਼ ਸੀਗਾ ਦੱਸਣਾ, ਅਵੇਅਰ ਕਰਨਾ। ਤੇ ਬਾਕੀ ਫੇਰ ਕਿਸੇ ਹੋਰ ਵੀਡੀਓ ਨੂੰ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਤੇ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।